ਭਾਰਤੀ ਸੰਵਿਧਾਨ ਤੋਂ ਮਿਲਿਆ ਨਿੱਜੀ ਜਾਇਦਾਦ ਦਾ ਹੱਕ ਜਿੱਥੇ ਜਾਇਦਾਦ ਤੋਂ ਵਾਂਝੇ ਕਿਰਤੀ ਕਾਮਿਆਂ ਦੀ ਲੁੱਟ ਦਾ ਬੁਨਿਆਦੀ ਕਾਰਨ ਹੈ, ਉੱਥੇ ਹੀ ਇਹ ਉਹਨਾਂ ਮੁੱਠੀ ਭਰ ਲੋਕਾਂ ਲਈ ਲਾਭਦਾਇਕ ਸਿੱਧ ਹੁੰਦਾ ਹੈ ਜਿਨ੍ਹਾਂ ਕੋਲ ਆਪਣੀ ਪਿਤਾ ਪੁਰਖੀ ਜਾਇਦਾਦ ਹੁੰਦੀ ਹੈ। ਉਹ ਸਾਰੀ ਉਮਰ ਵਿਹਲੇ ਰਹਿ ਕੇ ਲੋਕਾਂ ਤੋਂ ਆਪਣਾ ਕੰਮ ਕਰਵਾਉਂਦੇ ਨੇ ਤੇ ਆਪਣੀ ਨਿੱਜੀ ਜਾਇਦਾਦ ਦੇ ਵਿੱਚ ਲਗਾਤਾਰ ਵਾਧਾ ਕਰਦੇ ਰਹਿੰਦੇ ਨੇ।
ये कैसी ਆਜ਼ਾਦੀ ਹੈ? ਚੰਦ ਘਰਾਣੇ ਛੋੜ ਕੇ ਭੂਖੀ ਨੰਗੀ ਹਰ ਆਬਾਦੀ ਹੈ। ਇਹ ਕੈਸੀ ਆਜ਼ਾਦੀ ਹੈ?